ਸਾਸਤਰੀਆ ਕਾਲ ਮਹਕਲੀ ਤੁਸੀਂ ਵੇਖ ਰਹੇ ਹੋ ਰਾਜ ਖਾਲਸੇ ਦਾ ਬੀਤੇ ਦਿਨਾਂ ਤੋਂ ਕਾਲੀ ਦਲ ਦੀ ਪ੍ਰਧਾਨ ਇਸਤਰੀ ਵਿੰਗ ਬੀਬੀ ਹਰਗੋਬਿੰਦ ਕੋਰ ਸੁਰੱਖਿਆ ਦੇ ਵਿੱਚ ਆਕੇ ਵਿਵਾਦ ਸਿਮਰਤ कौर ਬਾਦਲ ਖਿਲਾਫ ਸੀਐਮ ਵੱਲੋਂ ਤੰਜ ਕਸਦੇ ਕਿਹਾ ਗਿਆ ਸੀ ਕਿ ਵੀਰਵਾ ਨੂੰ ਚੌਕੀਆਂ ਲਾ ਲਿਆ ਕਰੇ ਵਹਿਲੀ ਤਹਿ ਜਿਸ ਤੋਂ ਪੜੇ ਕਿ ਬੀਬੀ ਨੇ ਵਿਵਾਦਿਤ ਬਿਆਨ ਦਿੱਤੇ ਸਨ ਭਗਵੰਤਮਾਨ ਵੱਲੋਂ ਪੱਦੀ ਸ਼ਬਦਾਵਲੀ ਬੋਲਣ ਦਾ ਕੀਤਾ ਗਿਆ ਅੱਜ ਵਿਰੋਧ ਕੀਤਾ ਗਿਆ ਕਿਹਾ ਕਿ ਇਹਨੂੰ ਤਾਂ ਸੀਐਮ ਲੋਕਾਂ ਨੇ ਭਲੇਖਣ ਵਾਲੀ ਚੋਣਿਆ ਜਿਨ੍ਹਾਂ ਬੀਬੀਆਂ ਵੱਲੋਂ ਵੋਟਾਂ ਪਈਆਂ ਉਹਨਾਂ ਦੇ ਹਜ਼ਾਰ ਹਜ਼ਾਰ ਰੁਪਈਆ ਖਾ ਗਿਆ ਇਸ ਨਾਲ ਵੀ ਇਹ ਵੀ ਕਿਹਾ ਕਿ ਬੰਦਾ ਤਾਂ ਇਹ ਚੁਟਕਲੇ ਸੁਣਾਉਣ ਵਾਲਾ ਸੀ ਭਾਂਡ ਕਰਦਾ ਸੀ ਡਰਾਮੇ ਚਾਹੀਦਾ ਤਾਂ ਐਵੇਂ ਸੀ ਕਿ ਇਹ ਕੋਈ ਨਾਟਕ ਕਰਦਾ ਤੇ ਇਹਨੂੰ ਤੁਸੀਂ 50 ਜਾਂ 100 ਰੁਪਏ ਦਿੰਦੇ ਪਰ ਇਨਾਮ ਚਾ ਸੀ ਪੰਜਾਬ ਦੇ ਤਾ ਉਹ ਜੀ ਹੋਰ ਵੀ ਬੜੇ ਸ਼ਬਦ ਕਹਿੰਦੇ ਮੈਂ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦੀ ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਅਸਿੱਧਾ ਵੀਡੀਓ ਤੇ ਲੈ ਕੇ ਜਾਂਦੇ ਹਾਂ ਵੀ ਕੀ ਕਹਿ ਰਹੇ ਨੇ ਬੀਬੀ ਹਰਗੋਬਿੰਦ ਕੌਰ ਜੀ ਇਸਤਰੀ ਅਕਾਲੀ ਦਾ ਦੇ ਪ੍ਰਧਾਨ ਬੀਬੀ ਹਰਗੋਬਿੰਦ ਜੀ ਉਹ ਤੁਹਾਡੇ ਸਾਹਮਣੇ ਵਿਚਾਰ ਰੱਖਣਗੇ ਬੀਬੀ ਹਰਗੋਬਿੰਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀਆਂ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀਆਂ ਸਮੂਹ ਆਉਤੇਦਾਰ ਸਮੂਹ ਮੇਰੀਆਂ ਪੈਣਾ ਜੋ ਵੱਖ-ਵੱਖ ਪਿੰਡਾਂ ਦੇ ਵਿੱਚੋਂ ਇੱਥੇ ਪਹੁੰਚੀਆਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦੀ ਆ ਕਿ ਤੁਸੀਂ ਆਪਣਾ ਜਿਹੜਾ ਬਹੁਤ ਕੀਮਤੀ ਰਜੇਵੇ ਆ ਆਪਦੇ ਘਰ ਦੇ ਕੰਮ ਧੰਦੇ ਆ ਬੱਚੇ ਆ ਉਨਾ ਸਾਰਿਆਂ ਨੂੰ ਛੱਡ ਕੇ ਇੱਥੇ ਪਹੁੰਚੀਆਂ ਪੈਣੋ ਪਹੁੰਚਣ ਦਾ ਕਾਰਨ ਤੁਹਾਨੂੰ ਸਾਰਿਆਂ ਨੂੰ ਪਤਾ ਹਰ ਔਰਤ ਜਿਹੜੀ ਹੈਗੀ ਉਹ ਸਤਕਾਰ ਚਾਹੁੰਦੀ ਆ ਸਾਰੀ ਦਿਹਾੜੀ ਆਪਾਂ ਕੰਮ ਕਰਦੇ ਆ ਬਦਲੇ ਦੇ ਵਿੱਚ ਆਪਾਂ ਕੀ ਚਾਹੁੰਦੇ ਆ ਦੋ ਮਿੱਠੇ ਸ਼ਬਦ ਭਾਵੇਂ ਸਾਡੇ ਘਰੇ ਹੋਣ ਭਾਵੇਂ ਬਾਹਰ ਹੋਣ ਬੀਬੀ ਜੀ ਭੈਣ ਜੀ ਇਹ ਸ਼ਬਦ ਹੁੰਦੇ ਹੋਵੇ ਲੋਕਾਂ ਦੇ ਮੁੱਦੇ ਚੁੱਕਦੀ ਹੋਵੇ ਦਿਨ ਰਾਤ ਭਜਨਸ ਕਰਕੇ ਲੋਕਾਂ ਲਈ ਕੰਮ ਕਰਦੀ ਹੋਵੇ ਅਸੀਂ ਤਾਂ ਕੱਲਾ ਚੁੱਲ੍ਹਾ ਚੌਂਕਾ ਸਾਧਦੇ ਆ ਉਹ ਨਾਲ ਪੋਲੀਟਿਕਲ ਕੰਮ ਵੀ ਦੇਖਦਿਆ ਜੇ ਉਸ ਤਰ੍ਹਾਂ ਦੀ ਬੀਬੀ ਨੂੰ ਉਹ ਸਾਡੀ ਭੈਣ ਨੂੰ ਸਾਡੀ ਆਗੂ ਨੂੰ ਇੱਕ ਚੁਣਿਆ ਹੋਇਆ ਮੁੱਖ ਮੰਤਰੀ ਇਹੋ ਜਿਹਾ ਘਟਿਆ ਸ਼ਬਦ ਪੱਦੀ ਸ਼ਬਦਾਵਲੀ ਵਰਤਦਾ ਕਿ ਬੀਬੀ ਚੌਂਕੀਆਂ ਲਾਲਾ ਕੀ ਦੱਸੋ ਆਪਾਂ ਬਰਦਾਸ਼ਤ ਕਰ ਸਕਦੀਆਂ ਜੇ ਅਸੀਂ ਖੁਦ ਵੀ ਇਹ ਚੌਣੀਆਂ ਵੀ ਅਸੀਂ ਚੁਣਨਾ ਚੌਂਕਾ ਸੰਭਾਲ ਕੇ ਘਰ ਸੰਭਾਲ ਕੇ ਸਿੱਜਤ ਚੌਣੀਆਂ ਤੇ ਸਾਡੀ ਭੈਣ ਜਿਹੜੀ ਸਾਡੇ ਹੱਕਾਂ ਲਈ ਲੜ ਰਹੀ ਐ ਸੰਸਦ ਤੱਕ ਲੋਕਾਂ ਲਈ ਬੋਲ ਰਹੀ ਐ ਅਸੀਂ ਉਹਦੀ ਜਿਹੜੀ ਇੱਜ਼ਤ ਐ ਉਹਨੂੰ ਬਰਕਰਾਰ ਰੱਖਣ ਵਾਸਤੇ ਲੜ ਕੇ ਮਰ ਜਾਗੀਆਂ ਅਸੀਂ ਬਰਦਾਸ਼ਤ ਨਹੀਂ ਕਰਾਂਗੀਆਂ ਕਿ ਮੁੱਖ ਮੰਤਰੀ ਜਿਹਨੂੰ ਚੁਣਿਆ ਹੋਵੇ ਉਹ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੇ ਪੈਣੋ ਮੈਂ ਗੱਲ ਕਹਿਣਾ ਚਾਹਣੀ ਆ ਇਹ ਲੋਕਾਂ ਨੇ ਭਲੇਖੇ ਨਾਲ ਹੀ ਚੁਣ ਲਿਆ ਸੁਣਾਉਣ ਵਾਲਾ ਬੰਦਾ ਚੁਟਕਲੇ ਸੀਗਾ ਸੀਗਾ ਠੰਡ ਕਰਦਾ ਸੀਗਾ ਡਰਾਮੇ ਜਾ ਹੀ ਦਾ ਤਾਂ ਇਹ ਸੀਗਾ ਕਿ ਨਾਟਕ ਕਰਦਾ ਸਟੇਜ ਤੇ ਤੁਸੀਂ ਇਹਨੂੰ ਕੋਈ 50 ਰੁਪਏ ਇਨਾਮ ਚ ਦਿੰਦੇ ਕੋਈ 100 ਰੁਪਏ ਇਨਾਮ ਚ ਦਿੰਦੇ ਬਈ ਬੜਾ ਹਸਾਇਆ ਬਈ ਬੜਾ ਹਸੇ ਅਸੀਂ ਤੇਰੀਆਂ ਗੱਲਾਂ ਸੁਣ ਕੇ ਪਰ ਅਸੀਂ ਤਾਂ ਇਹਨੂੰ ਇਨਾਮ ਚ 50 ਵੀ ਫੜਾਤਾ ਤੇ ਸੁਣ ਲੋ ਕੀ ਬਣ ਗਿਆ ਇੱਥੇ ਇਹ ਲੋਕ ਡਜਰਮ ਨਹੀਂ ਕਰਦੇ ਸੀ ਮੁੱਖ ਮੰਤਰੀ ਬੰਨਾ ਇਹ ਭੰਡ ਨਹੀਂ ਬਣ ਸਕਦਾ ਸੀ ਮੁੱਖ ਮੰਤਰੀ ਪਰ ਲੋਕ ਪੰਜਾਬ ਦੇ ਭੋਲੇ ਸੀ ਤੇ ਬੀਬੀਆਂ ਤਾਂ ਖਾਸ ਕਰਕੇ ਭੋਲੀਆਂ ਨਿਕਲੀਆਂ ਹਰ ਬੀਬੀ ਨੂੰ ਕਹਿੰਦੇ ਹਜ਼ਾਰ-ਹਜ਼ਾਰ ਰੁਪਈਆ ਦੇਵਾਂਗਾ ਵੋਟਾ ਲੈ ਲਿਆ ਕਿੱਥੇ ਆ 1000 ਰੁਪਈਆ ਉਲਟਾ ਉਤਲੀਆਂ ਗੱਲਾਂ ਮਾਰਦਾ ਉਹ ਆਏ ਉਹ ਗੱਲ ਤੇ ਨਹੀਂ ਆਉਂਦਾ ਜਿਹੜੀ ਤੇ ਆਉਂਗਾ ਤਾ ਉਹ ਹੈਗੇ ਨਹੀਂ ਇਕ ਕਾਲਤ ਵੀ ਆਉਂਗਾ ਤਾ ਹੁ ਕਰਕੇ ਨਿਕਲ ਜਾਓ ਆਉਂਗਾ ਤਾ ਹੁ ਕਰ ਜਾਂਦਾ ਉਹ ਗੱਲ ਤੇ ਤਾਂ ਆਉਣਾ ਹੀ ਨਹੀਂ 2500 2500 ਕਹਿੰਦਾ ਬੀਬੀਆਂ ਰੋਣਾ ਪਾਈ ਜਾਂਦੀਆਂ ਕਹਿੰਦਾ 2500 ਪੈਨਸ਼ਨ ਕਰੂਗਾ ਪੈਣੋ ਪੈਨਸ਼ਨ ਦੀ ਹਾਲਤ ਕੋਈ ਐ ਉਹੀ 1500 ਰੁਪਈਆ ਤਿੰਨ ਤਿੰਨ ਮਹੀਨੇ ਨਹੀਂ ਆਉਂਦੀ ਜਿਹੜੀ ਹਰ ਮਹੀਨੇ ਦੋ ਤੰ ਤਰੀਕ ਨੂੰ ਖਾਤੇ ਚ ਆ ਪਹਿਲੇ ਬਾਲਾ ਸਾਹਿਬ ਦੇ ਰਾਜ ਦੇ ਵਿੱਚ ਤਾਂ ਘਰੇ ਆਉਂਦੀ ਸੀ ਖਾਤੇ ਚ ਵੀ ਨਹੀਂ ਆਉਂਦੀ ਸੀ ਐਮ ਸੀ ਸਰਪੰਚ ਬੀਬੀਆਂ ਨੂੰ ਘਰੇ ਪੈਨਸ਼ਨ ਫੜਾ ਜਾਂਦਾ ਸੀ ਕਹਿੰਦੀ ਵੇਫੋ ਤਾਂ ਮੈਂ ਤੇਰੇ ਘਰ ਤੱਕ ਵੀ ਨਹੀਂ ਆ ਸਕਦੀ ਉਹ ਵਿਚਾਰਾ ਰੇਸਟਰ ਲੈ ਕੇ ਆਉਂਦਾ ਘਰੇ ਪੈਨਸ਼ਨ ਦੇ ਕੇ ਜਾਂਦਾ ਘਰੇ ਪੈਨਸ਼ਨ ਪਹੁੰਚਦੀ ਸੀ ਕਾਂਗਰਸ ਨੇ ਆ ਕੇ ਖਾਤਿਆਂ ਚ ਕਰਤੀ ਤੇ ਇਹਨੇ ਪੰਡ ਨੇ ਤਾਂ ਗਾ ਸਿਦਾ ਹੀ ਲਾਤਾ ਵਿਚਾਰੀਆਂ ਕੋਲੇ ਉਹਨੂੰ ਇਹ ਲਾ ਬਿਆਰ ਰੁਪਏ 100 ਇਕੱਠਾ ਕਰਦੀਆਂ ਬੈਂਕ ਜਾਂਦੀਆਂ ਵਾਪਸ ਆਉਂਦੀਆਂ ਉਦੋਂ ਨੂੰ ਉਹ 1500 ਪੂਰਾ ਹੋ ਜਾਂਦਾ ਪੈਨਸ਼ਨ ਆਈ ਨਹੀਂ ਹੁੰਦੀ ਆ ਇਹ ਹੋਰ ਕੀ ਕੀਤਾ ਬੀਬੀਆਂ ਨਾਲ ਜਿਹੜੀ ਕਣਕ ਫਰੀ ਸੀ ਦੌਰ ਪੇ ਕਿਲੋ ਦਾਲ ਮਾਂ ਸਾਰਾ ਕੁਝ ਬਾਬਾ ਸਾਹਿਬ ਫਰੀ ਦੇਂਦੇ ਸੀ ਕਾਂਗਰਸ ਨੇ ਆ ਕੇ ਗਾੜ ਬੰਦ ਕਰਤੀ ਭੰਡ ਨੇ ਆ ਕੇ ਕਣਕ ਬੰਦ ਕਰਤੀ ਸ਼ੇਮ ਸ਼ੇਮ ਤਾੜੀਆਂ ਨਾ ਮਾਰੋ ਸ਼ੇਮ ਦੀ ਗੱਲ ਐ ਇਹਨੇ ਖੋਇਆ ਸਾਡੇ ਕੋਲ ਚੁੱਲ੍ਹੇ ਠੰਡੇ ਕਰਤੇ ਬੀਬੀਆਂ ਦੇ ਨੇ ਬਾਗਲ ਦਾ ਰਾਜ ਕੀ ਸੀ ਕਾਲੀ ਦਲ ਦਾ ਰਾਜ ਕੀ ਸੀ ਸਾਡੇ ਪਿਓ ਦਾ ਰਾਜ ਹਾਂਜੀ ਅਸੀਂ ਕਣਕ ਲੈ ਕੇ ਆਏ ਸੀ ਦੀਪੂ ਵਾਲੇ ਦਾ ਫੋਨ ਆ ਜਾਂਦਾ ਸੀ ਭੈਣੋ ਕਣਕ ਆ ਗਈ ਲੈ ਜਾਓ ਤੇ ਬੀਬੀਆਂ ਸਾਡੀਆਂ ਲੈ ਆ ਮਾਂ ਰੋਜੀ ਮਾਂ ਆ ਰੋਜੀ ਛੋਲੇ ਆ ਸੀ ਇਹਨਾਂ ਦਾ ਕੀ ਕਰਨਾ ਬਸਵਾ ਨੂੰ ਪਾ ਦਿਓ ਪਾਉਂਦੇ ਸੀ ਕਿ ਨਹੀਂ ਪਾਉਂਦੇ ਸੀ ਦੱਸ ਬਸ ਉਹ ਵੀ ਕੱਲੇ ਨਹੀਂ ਜਾਣੀਆਂ ਕੌਣ ਐ ਬਸ ਝਾੜੂ ਨੂੰ ਵੋਟ ਝਾੜੂ ਨੂੰ ਵੋਟ ਕੇ ਭਾਵੇਂ 1000 ਰੁਪਇਆ ਕਹਤਾ ਤੇ ਹੁਣ ਹੁਣ ਸੁਣਿਆ ਤੁਸੀਂ ਥੋੜੇ ਦਮ ਪਹਿਲਾਂ ਬਿਆਨ ਇਹ ਉਸੇ ਦਾ ਹੀ ਇੱਕ ਰਿਜ਼ਲਟ ਐ ਸਸੋਰੀਆ ਜਿਹੜਾ ਇਹਨਾਂ ਨੇ ਇਸਤਰੀ ਵਿੰਗ ਆਪ ਦਾ ਬਣਾਇਆ ਉਹਨੂੰ ਟ੍ਰੇਨਿੰਗ ਦੇ ਰਿਆ ਭੈਣੋ ਕੀ ਕਹਿੰਦੇ ਆਏ ਨਹੀਂ ਕਿਹਾ ਵੀ ਮੈਂ ਹੁਣ ਵੀ ਜਾਂਦਾ ਰੁ ਹਲੇ ਕਿਹੜਾ ਪੰਜਾਬ ਦੇ ਵਿੱਚ ਕੋਈ ਸ਼ਾਂਤੀ ਐ ਹੋਰ ਹੀ ਗੱਲਾਂ ਮਾਰਨ ਲੱਗਿਆ ਬਾਹਰ ਨਿਕਲ ਕੇ ਵੀਰ ਸੰਗ ਬਾਦਲ ਜਿਸ ਦਿਨ ਤਾਂ ਹੜਾ ਆਇਆ ਅੱਜ ਤੱਕ ਵੀ ਨਹੀਂ ਠਿਕੇ ਉਹ ਹਰ ਵਾਟ ਤੇ ਗਏ ਹਰ ਬੰਨੇ ਤੇ ਗਏ ਹਰ ਪਿੰਡ ਦੇ ਵਿੱਚ ਗਏ ਡੀਜ਼ਲ ਦੀ ਸੇਵਾ ਜੇ ਰੂਮ ਬੋਲਣਾ ਸ਼ੁਰੂ ਕਰਤਾ ਇਹ ਗੱਲਾਂ ਨਹੀਂ ਹੈਗੀ ਆ ਮੁੱਖ ਮੰਤਰੀ ਸਾਹਿਬ ਮੈਂ ਕਹਿਣਾ ਚਾਹਣੀ ਆ ਪਿਛਲੇ 13-14 ਸਾਲ ਹੋ ਗਏ ਤੁਸੀਂ ਆਹੀ ਪੰਡ ਪੁਣਾ ਕਰ ਕਰਕੇ ਵੋਟਾਂ ਲੈ ਲਈ ਸਰਕਾਰ ਪੰਜਾਬ जे वीडियो वॾी लॻी त सबसक्राइब करियो त लाइक करियो शेयर करियो धनवाद जी